ਹਾਂ ਵੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਟਾਈਲਾਂ ਦੇ ਰੇਟਾਂ ਦੇ ਵਿੱਚ ਵੱਡੇ ਧਮਾਕੇ। ਬਹੁਤ ਹੀ ਸਸਤੇ ਰੇਟ ਦੇ ਵਿੱਚ ਤੁਹਾਨੂੰ ਟਾਈਲਾਂ ਮਿਲਣਗੀਆਂ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਦੋ ਬਾਈ ਦੋ ਟਾਈਲ ਜੋ ਤੁਹਾਨੂੰ ਦਿਖ ਰਹੀ ਹੈ, ਇਹ ਤੁਹਾਨੂੰ ਆਪਾਂ ਸਿਰਫ ਛੱਬੀ ਰੁਪਏ ਫੁੱਟ ਦੇ ਦਿਆਂਗੇ ਟਾਈਲ। ਬਹੁਤ ਹੀ ਵਧੀਆ ਕੁਆਲਿਟੀ ਦੀ ਟਾਈਲ ਆ, ਜਿੰਨਾ ਮਰਜ਼ੀ ਸਟਾਕ ਲੈ ਸਕਦੇ ਹੋ। ਟਾਈਲ ਸਾਰੀ ਇੱਕ ਨੰਬਰ ਹੋਏਗੀ, ਕੋਈ ਟਾਈਲ ਦੇ ਵਿੱਚ ਪ੍ਰੋਬਲਮ ਨਹੀਂ ਹੋਣੀ। ਮੈਟ ਲੈ ਲਓ, ਬੇਸ਼ੱਕ ਤੁਸੀਂ ਗਲੋਸੀ ਲੈ ਲਓ, ਟਾਇਲ ਰੇਟ ਸਾਰਾ ਇੱਕੋ ਹੀ ਹੈ। ਇਸ ਤੋਂ ਬਿਨਾਂ ਤੁਹਾਨੂੰ ਆਪਾਂ ਹੋਰ ਵੀ ਅੱਗੇ ਟਾਈਲਾਂ ਦਿਖਾਵਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਬਹੁਤ ਸੋਹਣੀਆਂ ਸੋਹਣੀਆਂ ਟਾਈਲਾਂ ਤੁਹਾਨੂੰ ਅੱਗੇ ਦੇਖਣ ਨੂੰ ਮਿਲਣਗੀਆਂ। ਇਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆਪਾਂ ਡਬਲ ਚਾਰਜ ਦੋ ਬਾਈ ਦੋ ਦੀ ਟਾਈਲ। ਇਹ ਤੁਹਾਨੂੰ ਆਪਾਂ ਦੇ ਦਾਂਗੇ ਅਠਾਈ ਰੁਪਏ ਫੁੱਟ ਦੋ ਬਾਈ ਦੋ ਡਬਲ ਚਾਰਜ। ਇਹ ਦੋ ਬਾਈ ਦੋ ਡਬਲ ਚਾਰਜ ਪ੍ਰੀਮੀਅਮ ਫਸਟ ਕੁਆਲਿਟੀ ਦਾ ਰੇਟ ਹੈ। ਇਹ ਰੇਟ ਤੁਹਾਨੂੰ ਹੋਰ ਕਿਤੇ ਵੀ ਨਹੀਂ ਮਿਲਣਾ, ਇਹ ਸਿਰਫ ਮਿਲੂਗਾ ਆਪਣੇ ਕੋਲੇ ਬਰਨਾਲੇ ਸ਼ੋਰੂਮ ਤੇ। ਆਪਣਾ ਸ਼ੋਰੂਮ ਹੈ ਕਚਹਿਰੀ ਗੇਟ ਨੰਬਰ ਤਿੰਨ ਦੇ ਬਿਲਕੁਲ ਸਾਹਮਣੇ। ਜੇ ਕਿਸੇ ਨੂੰ ਟਾਇਲ ਚਾਹੀਦੀ ਹੈ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ। ਇਸ ਤੋਂ ਬਿਨਾਂ ਹੋਰ ਵੀ ਤੁਹਾਨੂੰ ਅੱਗੇ ਟਾਈਲਾਂ ਦੇਖਣ ਨੂੰ ਮਿਲਣਗੀਆਂ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਹੋਰ ਤੁਸੀਂ ਡਿਜ਼ਾਈਨ ਦੇਖੋ। ਇਸ ਤੋਂ ਬਿਨਾਂ ਦੋ ਬਾਈ ਦੋ ਫੁੱਲ ਬੋਡੀ ਲੈਣੀ ਆ, ਉਹ ਵੀ ਮਿਲ ਜੇਗੀ। ਦੋ ਬਾਈ ਦੋ ਡਬਲ ਚਾਰਜ ਰੇਸੇ ਦੇ ਵਿੱਚ ਮਿਲ ਜੇਗੀ, ਫੁੱਲ ਬੋਡੀ ਗਲੋਸੀ ਮਿਲ ਜੇਗੀ ਤੇ ਫੁੱਲ ਬੋਡੀ ਮੈਟ ਦੇ ਵਿੱਚ ਵੀ ਆਪਾਂ ਨੂੰ ਟਾਈਲਾਂ ਮਿਲ ਜਾਣਗੀਆਂ। ਕੁਆਲਿਟੀ ਹੈ ਜਿਹੜੀ ਸਾਰੀ ਇੱਕ ਨੰਬਰ ਹੋਏਗੀ, ਕੋਈ ਵੀ ਟਾਇਲ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਆਪਣੀ ਫੁੱਲ ਗਾਰੰਟੀ ਹੋਏਗੀ। ਇੱਕ ਵਾਰ ਜਦੋਂ ਤੁਸੀਂ ਸ਼ੋਰੂਮ ਆਓਗੇ, ਤੁਹਾਨੂੰ ਹਰ ਇੱਕ ਟਾਇਲ ਦੇ ਬਾਰੇ ਦੱਸ ਕੇ ਟਾਇਲ ਦਿੱਤੀ ਜਾਊਗੀ, ਹਰ ਇੱਕ ਟਾਇਲ ਦੀ ਜਾਣਕਾਰੀ ਦੇਵਾਂਗੇ। ਇਸ ਤੋਂ ਬਾਅਦ ਇਹ ਤੁਸੀਂ ਦੇਖ ਸਕਦੇ ਹੋ ਦੋ ਬਾਈ ਦੋ ਮੈਟ ਟਾਇਲ, ਇਸ ਦੇ ਵਿੱਚ ਡਿਜ਼ਾਈਨ ਤੁਹਾਨੂੰ ਬਹੁਤ ਸਾਰੇ ਮਿਲ ਜਾਣਗੇ। ਇਹ ਵੀ ਟਾਇਲ ਤੁਹਾਨੂੰ ਆਪਾਂ ਦੋ ਬਾਈ ਦੋ ਅਠਾਈ ਰੁਪਏ ਫੁੱਟ ਮੈਟ ਦੇ ਵਿੱਚ ਮਿਲ ਜਾਣੀ ਆ। ਕੁਆਲਿਟੀ ਸਾਰੀ ਪ੍ਰੀਮੀਅਮ ਹੋਏਗੀ। ਦੇਖ ਸਕਦੇ ਹੋ ਟਾਈਲਾਂ ਦੇ ਵਿੱਚ ਡਿਜ਼ਾਈਨ ਆਪਾਂ ਨੂੰ ਬਹੁਤ ਮਿਲ ਜਾਣਗੇ। ਇਸ ਤੋਂ ਬਿਨਾਂ, ਵੀਡੀਓ ਤੋਂ ਬਿਨਾਂ ਹੋਰ ਵੀ ਆਪਣੇ ਕੋਲੇ ਬਹੁਤ ਸਾਰੇ ਡਿਜ਼ਾਈਨ ਅਵੇਲੇਬਲ ਨੇ। ਜੇ ਕਿਸੇ ਨੂੰ ਚਾਹੀਦੀ ਆ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ, ਸਕਰੀਨ ਤੇ ਨੰਬਰ ਦਿੱਤਾ ਹੋਇਆ। ਆਲ ਪੰਜਾਬ ਦੇ ਵਿੱਚ ਆਪਾਂ ਟਾਇਲ ਭੇਜ ਦਿਆਂਗੇ, ਕਿਤੇ ਵੀ ਟਾਇਲ ਚਾਹੀਦੀ ਆ। ਇਸ ਤੋਂ ਬਿਨਾਂ ਇਹ ਦੇਖ ਸਕਦੇ ਹੋ ਦੋ ਬਾਈ ਚਾਰ ਦੀ ਟਾਇਲ ਹੈ। ਇਹ ਵੀ ਤੁਹਾਨੂੰ ਮੰਨ ਲਓ ਅਠਾਈ ਰੁਪਏ ਫੁੱਟ ਦੋ ਬਾਈ ਚਾਰ ਦੀ ਟਾਇਲ ਮਿਲ ਜਾਣੀ ਹੈ, ਦੇਖ ਸਕਦੇ ਹੋ। ਇਸ ਤੋਂ ਬਾਅਦ ਇਹ ਦੋ ਬਾਈ ਚਾਰ ਆ ਗਈ, ਪੈਂਤੀ ਰੁਪਏ ਫੁੱਟ ਮਿਲ ਜਾਣੀ ਹੈ। ਐਂਡਲੈਸ ਦੇ ਵਿੱਚ ਮਿਲ ਜਾਣੀ ਹੈ ਪੈਂਤੀ ਰੁਪਏ ਫੁੱਟ ਪ੍ਰੀਮੀਅਮ ਦੀ ਟਾਇਲ ਦੋ ਬਾਈ ਚਾਰ। ਜਿੰਨਾ ਮਰਜ਼ੀ ਸਟਾਕ ਲੈ ਸਕਦੇ ਹੋ, ਕੁਆਲਿਟੀ ਸਾਰੀ ਇੱਕ ਨੰਬਰ ਹੋਏਗੀ।
ਜਿਹੜੇ ਰੇਟ ਅੱਜ ਆਪਾਂ ਤੁਹਾਨੂੰ ਦੇ ਰਹੇ ਹਾਂ, ਇਹ ਰੇਟ ਤੁਹਾਨੂੰ ਹੋਰ ਕਿਤੇ ਵੀ ਨਹੀਂ ਮਿਲਣੇ। ਇਹ ਸਿਰਫ ਤੁਹਾਨੂੰ ਆਪਣੇ ਸ਼ੋਰੂਮ ਤੇ ਹੀ ਮਿਲਣਗੇ। ਜੇ ਕਿਸੇ ਨੂੰ ਵੀ ਚਾਹੀਦੀ ਹੈ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਹੈ। ਵੀਡੀਓ ਦੇ ਨਾਲ ਬਣੇ ਰਹੋ, ਅੱਗੇ ਹੋਰ ਵੀ ਬਹੁਤ ਸਾਰੇ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਮਿਲਣਗੇ। ਬਾਕੀ ਇਸ ਤੋਂ ਬਿਨਾਂ ਆਪਾਂ ਵੀਡੀਓ ਹੋਰ ਵੀ ਪਾਉਂਦੇ ਰਹਿੰਦੇ ਹਾਂ, ਆਪਣੇ ਪੇਜ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਓ। ਕਮੈਂਟਾਂ ਦੇ ਵਿੱਚ ਦੱਸਿਓ ਤੁਹਾਨੂੰ ਹੋਰ ਕਿੱਦਾਂ ਦੀ ਟਾਇਲ ਚਾਹੀਦੀ ਆ, ਆਪਾਂ ਉੱਦਾਂ ਦੀ ਟਾਇਲ ਵੀ ਤੁਹਾਨੂੰ ਵੀਡੀਓ ਦੇ ਵਿੱਚ ਭੇਜ ਦਿਆਂਗੇ। ਇਹ ਦੇਖ ਸਕਦੇ ਹੋ ਦੋ ਬਾਈ ਚਾਰ ਦੀ ਮੈਟ ਮੈਟ ਟਾਇਲ ਅਤੇ ਹਾਈਲਾਈਟਰ ਪੀਸ ਨੇ। ਇਹਨਾਂ ਨੂੰ ਆਪਾਂ ਫਲੋਰ ਤੇ ਵੀ ਲਾ ਸਕਦੇ ਹਾਂ ਤੇ ਬਾਥਰੂਮ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ। ਇਸ ਤੋਂ ਬਿਨਾਂ ਆਪਣੇ ਫੇਸਬੁੱਕ ਪੇਜ ਦੇ ਉੱਤੇ ਹੋਰ ਵੀ ਬਹੁਤ ਸਾਰੀ ਟਾਈਲਾਂ ਦੇ ਡਿਜ਼ਾਈਨ ਪਏ ਹੋਏ ਨੇ। ਇਹ ਆ ਗਿਆ ਸਾਈਜ਼ ਬੱਤੀ ਬਾਈ ਚੌਂਹਠ ਦਾ ਸਾਈਜ਼ ਆ ਗਿਆ। ਬੱਤੀ ਬਾਈ ਚੌਂਹਠ ਦੀ ਟਾਇਲ ਆਪਣੇ ਕੋਲੇ ਅਠੱਤੀ ਰੁਪਏ ਫੁੱਟ ਤੋਂ ਸਟਾਰਟਿੰਗ ਹੋ ਜਾਂਦੀ ਹੈ। ਜਿੰਨਾ ਮਰਜ਼ੀ ਤੁਸੀਂ ਸਟਾਕ ਲੈ ਸਕਦੇ ਹੋ। ਕੁਆਲਿਟੀ ਬਹੁਤ ਵਧੀਆ ਹੋਏਗੀ ਟਾਇਲ। ਇਸ ਨੂੰ ਤੁਸੀਂ ਚਾਹੇ ਜੋੜ ਕੇ ਲਾ ਦਿਓ, ਸਪੇਸ ਪਾ ਕੇ ਲਾ ਦਿਓ। ਦੇਖ ਸਕਦੇ ਹੋ ਟਾਈਲਾਂ ਦੇ ਡਿਜ਼ਾਈਨ। ਬੱਤੀ ਚੌਂਹਠ ਦੇ ਵਿੱਚ ਵੀ ਆਪਾਂ ਨੂੰ ਅਠੱਤੀ ਰੁਪਏ ਦੇ ਵਿੱਚ ਦਸ ਬਾਰਾਂ ਡਿਜ਼ਾਈਨ ਮਿਲ ਜਾਣਗੇ। ਇਸ ਤੋਂ ਬਿਨਾਂ ਹੋਰ ਉੱਪਰ ਰੇਟ ਵਾਲੇ ਚਾਹੀਦੇ ਨੇ, ਉਹ ਵੀ ਮਿਲ ਜਾਣਗੇ। ਮੰਨ ਲਓ ਕਿ ਅਠੱਤੀ ਰੁਪਏ ਤੋਂ ਟਾਇਲ ਸਟਾਰਟਿੰਗ ਹੋ ਜਾਂਦੀ ਹੈ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।